It's okay, it's okay to cry. Music is an emotion. ਇਹਦੇ ਚ ਸਮਾਈਲ ਵੀ ਆ, ਡਾਂਸ ਵੀ ਆ, ਇਹਦੇ ਚ ਭੰਗੜਾ ਵੀ ਆ, ਗਿੱਧਾ ਵੀ ਆ, ਇਹਦੇ ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that. ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Because I cried like anything and I did not hesitate to cry. I saw that people were trolling a girl who was crying, but I think it came out natural, so it is completely natural to cry, guys. Please, I was so overwhelmed that I cried.
ਦਿਲ ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ, ਜਾਨ ਤੇਰੇ ਕਦਮਾਂ 'ਚ ਰੱਖੀ ਹੋਈ ਏ। ਮਰਨਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ, ਸਹੁੰ ਤੇਰੇ ਪਿਆਰ ਦੀ ਮੈਂ ਚੱਕੀ ਹੋਈ ਏ।
It's okay, it's okay to cry. Music is an emotion. ਇਹਦੇ ਚ ਸਮਾਈਲ ਵੀ ਆ, ਡਾਂਸ ਵੀ ਆ, ਇਹਦੇ ਚ ਭੰਗੜਾ ਵੀ ਆ, ਗਿੱਧਾ ਵੀ ਆ, ਇਹਦੇ ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that. ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ। ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Because I cried like anything and I did not hesitate to cry. I saw that people were trolling a girl who was crying, but I think it came out natural, so it is completely natural to cry, guys. Please, I was so overwhelmed that I cried.
ਦਿਲ ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ, ਜਾਨ ਤੇਰੇ ਕਦਮਾਂ 'ਚ ਰੱਖੀ ਹੋਈ ਏ। ਮਰਨਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ, ਸਹੁੰ ਤੇਰੇ ਪਿਆਰ ਦੀ ਮੈਂ ਚੱਕੀ ਹੋਈ ਏ।
It's okay, it's okay to cry. Music is an emotion. ਇਹਦੇ ਚ ਸਮਾਈਲ ਵੀ ਆ, ਡਾਂਸ ਵੀ ਆ, ਇਹਦੇ ਚ ਭੰਗੜਾ ਵੀ ਆ, ਗਿੱਧਾ ਵੀ ਆ, ਇਹਦੇ ਚ ਰੋਣਾ ਵੀ ਆ। ਮੈਂ ਖੁਦ ਬਹੁਤ ਵਾਰੀ ਮਿਊਜ਼ਿਕ ਸੁਣ ਕੇ ਰੋ ਪੈਂਦਾ। ਇਹ ਉਹੀ ਰੋ ਸਕਦੇ ਆ ਜਿਨ੍ਹਾਂ ਦੇ ਅੰਦਰ ਇਮੋਸ਼ਨ ਹੈ। I got you, I got you. Don't you worry about that. ਇਹ ਕੁੜੀਆਂ, ਇਹਨਾਂ ਨੂੰ ਕੋਈ ਨਾ ਰੋਕੇ। ਇਹ ਇੰਡੀਪੈਂਡੈਂਟ ਨੇ। ਇਹ ਸਿਰਫ ਮਰਦ ਨਹੀਂ ਕਮਾਉਂਦੇ, ਕੁੜੀਆਂ ਵੀ ਕਮਾਉਂਦੀਆਂ ਨੇ। ਇਹ ਭੁਲੇਖਾ ਕੱਢ ਦਿਓ ਦਿਮਾਗ ਚੋਂ।
ਇਹ ਕਮਾਉਂਦੀਆਂ ਨੇ, ਆਪਣਾ ਇੰਜੋਏ ਕਰ ਸਕਦੀਆਂ ਨੇ। ਇਹਨਾਂ ਦਾ ਅਪਮਾਨ ਕਰ ਰਹੇ ਹੋ ਤੁਸੀਂ, ਦੇਸ਼ ਦੀ ਬੇਟੀ ਦਾ ਅਪਮਾਨ ਕਰ ਰਹੇ ਹੋ। ਮੈਂ ਤੁਹਾਨੂੰ ਦੱਸ ਰਿਹਾ ਗੱਲ।
Tears, I cried like anything and I did not hesitate to cry. I saw that people were trolling a girl who was crying, but I think it came out natural, so it is completely natural to cry, guys. Please, I was so overwhelmed that I cried.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।